ਕਿ ਜਿਹੜਾ ਇਹ ਅੱਗ ਲੱਗੀ ਹੈ ਟੈਕਸੀ ਸਟੈਂਡ ਨੂੰ, ਇਹ ਕੀ ਹੈ ਪੂਰਾ ਮਾਮਲਾ? ਤੇ ਦੱਸਿਆ ਜਾ ਰਿਹਾ ਕਿ ਡਰਾਈਵਰ ਨੇ ਤੁਹਾਡੇ ਨੇ ਜਿਹੜਾ ਰੱਖਿਆ ਹੋਇਆ ਹੈ, ਉਸਨੇ ਅੱਗ ਲਾ ਦਿੱਤੀ ਹੈ। ਸੱਚਾਈ ਹੈ ਜਾਂ ਝੂਠ ਹੈ, ਕੀ ਹੈ?
ਉਸ ਡਰਾਈਵਰ ਨੇ ਦਾਰੂ ਪੀ ਕੇ ਕੰਮ ਕਰਿਆ।
ਸ਼ਾਮ ਨੂੰ ਤੁਹਾਡੇ ਕੋਲ ਕੀ ਸਬੂਤ ਹੈ ਕਿ ਉਸੇ ਨੇ ਅੱਗ ਲਾਈ ਹੈ? ਕਈ ਵਾਰੀ ਸ਼ਾਰਟ ਸਰਕਟ ਨਾਲ ਵੀ ਅੱਗ ਲੱਗ ਜਾਂਦੀ ਹੈ, ਹੋਰ ਵੀ ਕਈ ਕਾਰਨ ਬਣ ਜਾਂਦੇ ਅੱਗ ਲੱਗਣ। ਕੋਈ ਨਜ਼ਦੀਕ ਤੁਹਾਡੇ ਇਸ ਟੈਕਸੀ ਸਟੈਂਡ ਤੇ ਫਿਰ ਰਿਹਾ ਸੀ ਉਹ ਜਾਂ ਆਇਆ ਸੀ? ਕੀ ਤੁਹਾਡੇ ਕੋਲ ਇਨਫੋਰਮੇਸ਼ਨ ਕੀ ਹੈ?
ਦੇਖੋ, ਸ਼ਾਰਟ ਸਰਕਟ ਹੁੰਦਾ ਤਾਂ ਸਾਨੂੰ ਪਤਾ ਲੱਗਦਾ, ਸਾਡੇ ਉਰੇ ਕੋਈ ਸ਼ਾਰਟ ਸਰਕਟ ਹੋਇਆ ਨਹੀਂ।
ਉਹਨੇ ਮੈਨੂੰ ਬੋਲ ਕੇ ਵੀ ਭੇਜਿਆ, ਫੋਨ ਤੇ ਰਿਕਾਰਡਿੰਗ ਪਈ ਆ ਉਹਦੀ।
ਠੀਕ ਗੱਲ, ਮੇਰੇ ਬੰਦੇ ਮੰਗ ਪੈਸੇ ਦੇ ਦੀ, ਨਹੀਂ ਮੈਨੂੰ ਲੈਣੇ ਆਉਂਦੇ ਫਿਰ ਜੇ ਮੈਂ ਕੰਮ ਜਾਂ ਕੰਮ
ਦੇਖੋ, ਤੁਸੀਂ ਸ਼ਰੇਆਮ ਜਿਹੜੀਆਂ ਧਮਕੀਆਂ ਫੋਨ ਦੇ ਵਿੱਚ ਰਿਕਾਰਡਿੰਗਾਂ ਦਿੱਤੀਆਂ ਜਾ ਰਹੀਆਂ ਨੇ ਸੀ ਉਸ ਡਰਾਈਵਰ ਤੇ, ਜਿਹੜੇ ਉਹ ਕਹਿ ਰਹੇ ਕਿ ਹਿਸਾਬ ਕਿਤਾਬ ਕਰ ਲਓ ਬੈਠ ਕੇ, ਨਹੀਂ ਫਿਰ ਮੈਨੂੰ ਹੋਰ ਤਰੀਕਾ ਵੀ ਹੈਗਾ ਕਰਨ ਦਾ।
ਉਹ ਮੁੰਡਾ ਸਾਤੋਂ ਕੈਸ਼ ਹੀ ਪੈਸੇ ਲੈਂਦਾ ਤਾ ਜੀ।
ਥੋੜਾ ਦੋ ਲੱਖ ਰੁਪਏ ਦੱਸਿਆ ਰਿਹਾ ਕਿ ਨੁਕਸਾਨ ਹੋ ਗਿਆ। ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਹੈ, ਕੀ ਗੱਲਬਾਤ ਹੋਈ ਹੈ, ਕੀ ਰਿਪੋਰਟ ਦੇ ਤੁਸੀਂ ਲਿਖਾਇਆ?
ਸਖਤ ਸਖਤ ਇਹਦੇ ਪਰ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇਹ ਅੱਜ ਇੱਥੇ ਕਰਿਆ ਹੈ, ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਕਰਿਆ। ਇਹ ਤਾਂ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਹੈ।
ਉਹ ਨੁਕਸਾਨ
ਗੱਡੀਆਂ ਨੂੰ ਵੀ ਅੱਗ ਲੱਗ ਸਕਦੀ ਹੈ, ਬਾਈ ਇਨੋਵਾ ਨੂੰ ਨੁਕਸਾਨ ਹੋਇਆ ਬਹੁਤ ਵੱਡਾ।
ਗੱਡੀਆਂ ਉਹਦੇ ਨਾਲ ਲਾਗ ਨੇੜੇ ਹੁੰਦੀਆਂ, ਟੈਂਕਰ ਖੜੇ ਉਹਦੇ ਗੱਡੀਆਂ ਹੁੰਦੀਆਂ ਜੀ।
ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿੱਥੇ ਇਨਸਾਨ ਕੰਮ ਕਰਦਾ ਹੈ, ਕਦੇ ਵੀ ਉਸ ਕਾਰੋਬਾਰ ਦਾ, ਉਸ ਕੰਮ ਦਾ ਬੁਰਾ ਨਹੀਂ ਮਨਾਈਦਾ। ਪਰ ਇਸ ਦੇ ਨਾਲ ਹੀ ਜੁੜੀ ਹੋਈ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਇੱਕ ਇਨਸਾਨ ਇੱਕ ਟੈਕਸੀ ਸਟੈਂਡ ਦੇ ਉੱਤੇ ਕਾਰ ਡਰਾਈਵਿੰਗ ਦਾ ਕੰਮ ਕਰਦਾ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਉਸੇ ਡਰਾਈਵਰ ਨੇ ਟੈਕਸੀ ਸਟੈਂਡ ਨੂੰ ਅੱਗ ਲਗਾ ਦਿੱਤੀ। ਗੱਲ ਕਰ ਰਹੇ ਹਾਂ ਅੱਜ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਪੰਮਾ ਟੂਰ ਐਂਡ ਟਰੈਵਲ ਦੇ ਇੱਕ ਟੈਕਸੀ ਸਟੈਂਡ ਬਣਿਆ ਹੋਇਆ ਹੈ। ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ ਉਹੀ ਤਸਵੀਰ, ਫਲੈਕਸ ਬੋਰਡ ਲੱਗਿਆ ਹੋਇਆ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਇੱਕ ਰੱਖੇ ਹੋਏ ਡਰਾਈਵਰ ਨੇ ਅੱਗ ਲਗਾ ਦਿੱਤੀ ਹੈ ਉਹਨਾਂ ਦੇ ਟੈਕਸੀ ਸਟੈਂਡ ਨੂੰ। ਸਾਹਮਣੇ ਤਸਵੀਰਾਂ ਦਿਖਾ ਦਿੰਦੇ ਆ, ਜਿੱਥੇ ਕਿ ਪੂਰਾ ਟੈਕਸੀ ਸਟੈਂਡ ਸੜ ਕੇ ਸਵਾਹ ਹੋ ਗਿਆ। ਜੋ ਵਿੱਚ ਸਮਾਨ ਸੀ ਸਾਰਾ ਸੜ ਚੁੱਕਾ ਹੈ, ਭਾਵੇਂ ਭਾਂਡੇ ਨੇ ਵਿੱਚ, ਭਾਵੇਂ ਏਸੀ ਹੈ, ਭਾਵੇਂ ਪੱਖੇ ਨੇ, ਫਰਿੱਜ ਨੇ, ਜਦ ਜਦ ਤੱਕ ਕਿ ਦੇਖੋ ਜਿਹੜੇ ਬਿੱਲ ਨੇ ਅ, ਟੈਕਸੀ ਸਟੈਂਡ ਦੇ, ਉਹ ਵੀ ਜਿਹੜੇ ਸੜ ਕੇ ਸਵਾਹ ਹੋ ਗਏ। ਮੰਜੇ ਪਏ ਸੀ, ਉਹ ਵੀ ਸੜ ਗਏ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਮੁੱਲਾਂਪੁਰ ਗਰੀਬਦਾਸ ਟੈਕਸੀ ਸਟੈਂਡ ਦੇ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਡਰਾਈਵਰ ਅ, ਖੜੇ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ ਘਟਨਾ ਕਿਵੇਂ ਵਾਪਰੀ ਤੇ ਕਿਵੇਂ ਉਹਨਾਂ ਨੂੰ ਪਤਾ ਲੱਗਿਆ। ਅੱਗੇ ਮਾਮਲਾ ਦੱਸਿਆ ਜਾ ਰਿਹਾ ਕਿ ਪੁਲਿਸ ਰਿਪੋਰਟ ਵੀ ਉਸ ਡਰਾਈਵਰ ਦੇ ਖਿਲਾਫ ਕਰ ਦਿੱਤੀ ਹੈ, ਪਰ ਅਸਲ ਕਾਰਨ ਕੀ ਹੈ, ਕਿਉਂ ਡਰਾਈਵਰ ਨੇ ਉਸਨੇ ਅੱਗ ਲਗਾਈ ਹੈ, ਕੋਈ ਲੜਾਈ ਝਗੜਾ ਹੋਇਆ ਸੀ ਜਾਂ ਕੀ ਸੀ ਪੂਰਾ ਮਾਮਲਾ? ਸਾਡੇ ਨਾਲ ਸੰਜੀਵ ਕੁਮਾਰ ਵਿੱਕੀ ਨੇ, ਇਹ ਵੀ ਆਪਣੀ ਗੱਡੀ ਜਿਹੜੀ ਇਸ ਜਗ੍ਹਾ ਉੱਤੇ ਟੈਕਸੀ ਸਟੈਂਡ ਦੇ ਉੱਤੇ ਲਗਾਉਂਦੇ ਨੇ। ਤਾਂ ਵਿੱਕੀ, ਜਿਹੜਾ ਇਹ ਅੱਗ ਲੱਗੀ ਹੈ ਟੈਕਸੀ ਸਟੈਂਡ ਨੂੰ, ਇਹ ਕੀ ਹੈ ਪੂਰਾ ਮਾਮਲਾ? ਤੇ ਦੱਸਿਆ ਜਾ ਰਿਹਾ ਕਿ ਡਰਾਈਵਰ ਨੇ ਤੁਹਾਡੇ ਨੇ ਜਿਹੜਾ ਰੱਖਿਆ ਹੋਇਆ ਹੈ, ਉਸਨੇ ਅੱਗ ਲਾ ਦਿੱਤੀ ਹੈ। ਸੱਚਾਈ ਹੈ ਜਾਂ ਝੂਠ ਹੈ, ਕੀ ਹੈ?
ਸਭ ਤੋਂ ਪਹਿਲਾਂ ਤਾਂ ਜੀ ਅਸੀਂ ਜਿਹੜੀ ਇਹ ਘਟਨਾ ਹੋਈ ਇਹਦੀ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ, ਕਿਉਂਕਿ ਸਾਡੇ ਸਾਰੇ ਹੀ ਜਿੰਨੇ ਡਰਾਈਵਰ ਭਾਈ ਆ ਸ਼ਾਮ ਨੂੰ ਘਰ ਚਲੇ ਗਏ ਸੀ।
ਹੂੰ। ਹੂੰ।
ਇਹ ਸਾਢੇ ਕੁ ਦਸ ਵਜੇ ਦਾ ਟਾਈਮ ਸੀ।
ਹਾਂਜੀ।
ਉਸ ਡਰਾਈਵਰ ਨੇ ਦਾਰੂ ਪੀ ਕੇ ਕੰਮ ਕਰਿਆ ਹੈ।
ਹੂੰ।
ਪਹਿਲਾਂ ਦਿਨ ਵਿੱਚ ਉਹਨੇ ਵਾਰਨਿੰਗ ਦਿੱਤੀ ਸਾਡੇ ਪਰਮਿੰਦਰ ਸਿੰਘ ਪੰਮਾ ਜੀ ਨੂੰ ਵੀ ਮੈਂ ਬਹੁਤ ਕੁਝ ਕਰ ਸਕਦਾ ਹਾਂ।
ਹੂੰ। ਹੂੰ।
ਸਾਡਾ ਸਿਰਫ ਇਹਦਾ ਕਸੂਰ ਇਹੀ ਸੀ, ਇਹਨੇ ਉਹਨੂੰ ਇੰਨਾ ਸਮਝਾਇਆ ਸੀ ਵੀ ਤੂੰ ਦਾਰੂ ਪੀ ਕੇ ਗੱਡੀ ਨਾ ਚਲਾਇਆ ਕਰ, ਕਿਉਂਕਿ ਸਵਾਰੀਆਂ ਦੀ ਕੰਪਲੇਂਟ ਬਹੁਤ ਆਉਂਦੀ ਹੈ।
ਹਾਂਜੀ। ਹੂੰ। ਹੂੰ।
ਪਰ ਉਹ ਨਹੀਂ ਮੰਨਿਆ।
ਜਦ ਨਹੀਂ ਮੰਨਿਆ ਤਾਂ ਸਾਡੇ ਸਾਰੇ ਬੰਦਿਆਂ ਨੇ ਫੈਸਲਾ ਕਰਿਆ ਵੀ ਇਹਦੀ ਛੁੱਟੀ ਕਰ ਦਿਓ।
ਹੂੰ।
ਤਾਂ ਦਿਨੇ ਉਹਦੀ ਛੁੱਟੀ ਕਰੀ ਹੈ, ਤਾਂ ਦਿਨੇ ਉਹ ਸਾਨੂੰ ਧਮਕੀ ਮਾਰ ਕੇ ਗਿਆ ਹੈ ਵੀ ਮੈਂ ਬਹੁਤ ਕੁਝ ਕਰ ਦੂੰਗਾ, ਮੈਂ ਇਹ ਕਰ ਦੂੰ, ਫਲਾਣਾ ਕਰ ਦੂੰਗਾ।
ਹੂੰ। ਹੂੰ। ਹੂੰ।
ਤਾਂ ਸਾਡਾ ਤਾਂ ਸਿੱਧਾ ਸ਼ੱਕ ਉਹਤੇ ਹੀ ਜਾਣਾ ਹੈ।
ਹੂੰ।
ਔਰ ਸ਼ਾਮੀ ਉਹਨੇ ਇਹ ਕੰਮ ਸਾਢੇ ਦਸ ਵਜੇ ਕਰਤੇ।
ਸ਼ਾਮ ਨੂੰ ਤੁਹਾਡੇ ਕੋਲ ਕੀ ਸਬੂਤ ਹੈ ਕਿ ਉਸੇ ਨੇ ਅੱਗ ਲਾਈ ਹੈ? ਕਈ ਵਾਰੀ ਸ਼ਾਰਟ ਸਰਕਟ ਨਾਲ ਵੀ ਅੱਗ ਲੱਗ ਜਾਂਦੀ ਹੈ, ਹੋਰ ਵੀ ਕਈ ਕਾਰਨ ਬਣ ਜਾਂਦੇ ਅੱਗ ਲੱਗਣ ਦੇ। ਕੋਈ ਨਜ਼ਦੀਕ ਤੁਹਾਡੇ ਇਸ ਟੈਕਸੀ ਸਟੈਂਡ ਤੇ ਫਿਰ ਰਿਹਾ ਸੀ ਉਹ ਜਾਂ ਆਇਆ ਸੀ? ਕੀ ਤੁਹਾਡੇ ਕੋਲ ਇਨਫੋਰਮੇਸ਼ਨ ਕੀ ਹੈ?
ਦੇਖੋ, ਸ਼ਾਰਟ ਸਰਕਟ ਹੁੰਦਾ ਤਾਂ ਸਾਨੂੰ ਪਤਾ ਲੱਗਦਾ, ਸਾਡੇ ਉਰੇ ਕੋਈ ਸ਼ਾਰਟ ਸਰਕਟ ਹੋਇਆ ਨਹੀਂ ਹੈ।
ਹੂੰ।
ਇਹ ਮੁੰਡਾ ਸਾਡਾ ਬੱਬੂ ਇੱਥੇ ਪਾਣੀ ਦੇ ਗਿਆ, ਸਵਾ ਕੁ ਦਸ ਵਜੇ ਇੱਥੇ ਗਿਆ ਪਾਣੀ ਦੇ ਕੇ।
ਹੂੰ।
ਟੈਂਕਰ ਅਸੀਂ ਖਾਲੀ ਕਰਾਇਆ, ਉਸ ਤੋਂ ਬਾਅਦ ਅਸੀਂ ਟੈਂਕੀ ਭਰ ਕੇ ਗਏ ਸ਼ਾਮੀ।
ਹੂੰ।
ਅਗਰ ਸ਼ਾਰਟ ਸਰਕਟ ਹੁੰਦਾ ਤਾਂ ਇੱਥੇ ਕੁਝ ਪਤਾ ਲੱਗਦਾ, ਸਾਡਾ ਕਨੈਕਸ਼ਨ ਸਾਈਡ 'ਚ ਹੈ।
ਹੂੰ।
ਸ਼ਾਰਟ ਸਰਕਟ ਹੁੰਦਾ ਸਾਨੂੰ ਸਭ ਪਤਾ ਲੱਗਦਾ ਵੀ ਸ਼ਾਰਟ ਸ਼ਾਰਟ ਸਰਕਟ ਹੋ ਗਿਆ ਹੈ ਨਾ ਜੀ।
ਹੂੰ।
ਤਾਂ ਉਹ ਉਹ ਜਦ ਬੰਦਾ ਸਾਨੂੰ ਆਲਰੇਡੀ ਧਮਕੀਆਂ ਮਾਰ ਰਿਹਾ ਹੈ ਫੋਨ ਤੇ।
ਹੂੰ।
ਸਾਨੂੰ ਉਹਨੇ ਫੋਨ ਤੇ WhatsApp ਤੇ ਭੇਜਿਆ ਬੋਲ ਕੇ ਜੀ।
ਹਾਂ।
ਉਹ ਮੇਰੇ ਕੋਲੇ ਮੁੰਡਾ ਗੱਡੀ ਚਲਾਉਂਦਾ ਹੋ ਕੇ ਸੱਤ ਅੱਠ ਮਹੀਨੇ।
ਅੱਛਾ।
ਉਹਨੇ ਮੈਨੂੰ ਬੋਲ ਕੇ ਵੀ ਭੇਜਿਆ, ਫੋਨ ਤੇ ਰਿਕਾਰਡਿੰਗ ਪਈ ਆ ਉਹਦੀ, ਵੀ ਜੇ ਤੂੰ ਮੈਂ ਤੈਨੂੰ ਦੇਖ ਲੂੰਗਾ, ਵੀ ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ, ਜਾਣੀ ਕਿ ਬਹੁਤ ਤਰ੍ਹਾਂ ਦੀਆਂ ਗੱਲਾਂ ਬੋਲੀਆਂ ਉਹਨੇ।
ਹਾਂ। ਅੱਛਾ।
ਤੇ ਮੈਂ ਉਹਨੂੰ ਹਟਾਈ ਗਿਆ, ਅਲਾਂਭੇ ਬੜੇ ਆਏ ਜੀ ਮੇਰੇ ਕੋਲ।
ਹੂੰ।
ਗੱਡੀ ਨਵੀਂ ਹੈ, ਖੜੀ ਹੈ, ਇਹ ਵੀ ਜਲਣੇ ਤੋਂ ਬਚ ਗਈ, ਇੱਧਰ ਦਿਖਾ ਦਿਓ।
ਅੱਛਾ, ਇਹ ਨੋਵਾ ਨੂੰ ਵੀ ਅੱਗ ਲੱਗਣੀ ਸੀ? ਆ ਤੁਸੀਂ ਦੇਖੋ ਕਿ ਜਿਹੜੀ ਨਵੀਂ ਕ੍ਰਿਸਟਾ ਖੜੀ ਹੈ, ਇਸ ਨੂੰ ਵੀ ਦੱਸਿਆ ਜਾ ਰਿਹਾ ਕਿ ਅੱਗ ਦੀ ਚਪੇਟ ਦੇ ਵਿੱਚ ਲੈ ਕੇ ਆ ਜਾਣਾ ਸੀ।
ਹਾਂਜੀ ਹਾਂ।
ਅਗਰ ਇਹ ਤੁਸੀਂ ਦੇਖੋ ਕਿ ਇਹ ਪੂਰੀ ਗੱਡੀ ਅੱਗੋਂ ਵੀ ਜਿਹੜੀ ਅ, ਅੱਗ ਦੇ ਲਪੇਟ ਦੇ ਵਿੱਚ ਆ ਚੁੱਕੀ ਹੈ, ਪਲਾਸਟਿਕ ਬਿਲਕੁਲ ਜਲ ਚੁੱਕੀ ਹੈ। ਇਹ ਤਸਵੀਰਾਂ ਨੇ ਉਸੇ ਗੱਡੀ ਦੀਆਂ। ਦੱਸਿਆ ਜਾ ਰਿਹਾ ਕਿ ਇਸੇ ਗੱਡੀ ਨੂੰ ਉਹ ਡਰਾਈਵਰ ਚਲਾਉਂਦਾ ਸੀ, ਪਰ ਇਸ ਗੱਡੀ ਨੂੰ ਵੀ ਦੇਖੋ ਤੁਸੀਂ ਅੱਗ ਨੇ ਕਾਫੀ ਨੁਕਸਾਨ ਕਰ ਦਿੱਤਾ ਤੇ ਨਾਲ ਦੀ ਨਾਲ ਟੈਕਸੀ ਸਟੈਂਡ ਦਾ ਇੱਕ ਪਾਸੇ ਜਿਹੜਾ ਜਲ ਕੇ ਸੁਆਹ ਹੋਇਆ। ਤਾਂ ਜਿਹੜੀ ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਹੈ ਤੁਹਾਡੇ ਵੱਲੋਂ ਕਿ ਉਸੇ ਨੇ ਅੱਗ ਲਾਈ ਹੈ ਜਾਂ ਉਸ ਦਾ ਤੁਸੀਂ ਇਲਜ਼ਾਮ ਲਾ ਰਹੇ ਹੋ, ਪੁਲਿਸ ਰਿਪੋਰਟ ਵੀ ਉਸ ਦੇ ਨਾਮ ਤੇ ਕਰਾਈ ਹੈ, ਪਰ ਤੁਹਾਨੂੰ ਕਿਵੇਂ ਪੂਰਾ ਕਨਫਰਮ ਹੈ ਕਿ ਹਾਂ ਉਹੀ ਅੱਗ ਲਾਉਣ ਵਾਲਾ ਹੈ? ਕਈ ਵਾਰੀ ਬੰਦਾ ਵੈਸੇ ਗੁੱਸੇ 'ਚ ਵੀ ਇਹ ਧਮਕੀ ਦੇ ਦਿੰਦਾ ਹੈ।
ਐਕਚੁਅਲੀ ਭਾਈ ਸਾਹਿਬ, ਪਤਾ ਇਹ ਸਾਡੇ ਫੁੱਲਾਂ ਵਾਲੇ ਬਾਈ ਜੀ ਇੱਧਰ, ਇਹਨਾਂ ਨੂੰ ਉਹ ਥੋੜੀ ਦੇਰ ਪਹਿਲਾਂ ਸਾ- ਸਾਢੇ ਕੁ ਦਸ ਵਜੇ ਪੁੱਛ ਕੇ ਗਿਆ ਉਹੀ ਬੰਦਾ ਵੀ ਇੱਥੇ ਕੌਣ ਕੌਣ ਹੈ।
ਹਾਂ। ਉਹੀ ਬੰਦਾ, ਹਾਂ।
ਜਦ ਇਹਨੇ ਕਿਹਾ ਇੱਥੇ ਕੋਈ ਨਹੀਂ ਹੈ, ਉਸ ਤੋਂ ਬਾਅਦ ਉਹ ਆ ਕੇ ਗਿਆ।
ਹੂੰ।
ਉਹ ਬ- ਖੜਾ ਹੈ ਮੁੰਡਾ, ਅਸੀਂ ਨਹੀਂ ਕਹਿੰਦੇ, ਉਹਨੂੰ ਪੁੱਛੋ ਤੁਸੀਂ, ਉਹਦੇ ਸਾਹਮਣੇ ਦੀ ਗੱਲ ਹੈ।
ਅੱਛਾ। ਹੂੰ। ਬਿਲਕੁਲ ਗੱਲਬਾਤ ਕਰਾਂਗੇ। ਬਾਈ, ਸੱਚ ਹੈ ਗੱਲ ਕਿ ਜਾਣ ਬੁੱਝ ਕੇ ਨਹੀਂ ਡਰਾਈਵਰ ਨੂੰ ਫਸਾ ਰਹੇ?
ਬਿਲਕੁਲ ਸੱਚ।
ਨਹੀਂ, ਉਹ ਬੰਦਾ ਆਇਆ ਸੀ ਇੱਥੇ?
ਬੰਦਾ ਆਇਆ ਸੀ, ਗੇੜੇ ਮਾਰ ਕੇ ਗਿਆ ਕਹੀਂ।
ਹਾਂ। ਹਾਂ।
ਉਹਨੇ ਬਾਰ-ਬਾਰ ਪੁੱਛਿਆ ਕਿ ਹੈ ਕੋਈ? ਮੈਂ ਕਿਹਾ ਭਾਈ ਤੂੰ ਪਿੱਛੇ ਜਾ ਕੇ ਦੇਖਿਆ ਤੇ ਤੇਰੇ ਹੈਗੇ ਤਾਂ ਠੀਕ ਹੈ।
ਹੂੰ। ਹੂੰ। ਕੀ ਪੁੱਛਿਆ ਸੀ ਉਹਨੇ?
ਮੈਂ ਇਹ ਟਾਈਮ ਹੋਣਾ ਕੋਈ ਦਸ ਪੌਣੇ ਦਸ, ਇਨ ਦੋ ਕੇ ਵਿੱਚ ਦਾ ਟਾਈਮ ਹੈ ਇਹ।
ਕਿੰਨੇ ਵਜੇ ਟਾਈਮ ਸੀ? ਠੀਕ ਹੈ।
ਠੀਕ ਹੈ, ਉਹਨੇ ਮਾ- ਸਾਨੂੰ ਆ ਕੇ ਪੁੱਛਿਆ ਕਿ ਕੌਣ ਕੌਣ ਹੈ ਪਿੱਛੇ।
ਹੂੰ। ਇਹਦੇ ਟੈਕਸੀ ਸਟੈਂਡ 'ਚ ਕੌਣ ਕੌਣ ਹੈ? ਹੂੰ।
ਹਾਂ, ਮੈਂ ਕਿਹਾ ਭਈ ਤੂੰ ਉੱਥੇ ਲੱਗਿਆ ਬਾਈ, ਤੂੰ ਜਾ ਉੱਥੇ, ਤੂੰ ਦੇਖਿਆ ਕੌਣ ਕੌਣ ਹੈ, ਤੈਨੂੰ ਕਿਹੜਾ ਜਾਣਦਾ ਨਹੀਂ ਕੋਈ ਹੈ।
ਹੂੰ। ਹੂੰ। ਹਾਂ ਹਾਂ ਹਾਂ।
ਵੀ ਅਸੀਂ ਚੱਲ ਸਾਨੂੰ ਜਾਣਦੇ, ਤੈਨੂੰ ਵੀ ਤਾਂ ਜਾਣਦੇ ਹੀ ਹੈ।
ਹਾਂ ਹਾਂ।
ਬਸ ਇੰਨੀ ਗੱਲ ਕਹਿ ਕੇ ਉਹ ਚਲੇ ਗਿਆ।
ਹਾਂ।
ਫਿਰ ਉਹਕੇ ਬਾਅਦ ਉਹ ਦੋ ਵਾਰ ਮੋਟਰਸਾਈਕਲ ਪਾਇਆ ਹੈ।
ਜਾਂ ਫੇਰ ਦੁਬਾਰੇ ਆਇਆ?
ਹਾਂ, ਫਿਰ ਸਾਡੇ ਪਾ ਨਹੀਂ ਉਹ ਰੁਕਿਆ ਹੈ।
ਅੱਛਾ।
ਹਾਂ।
ਤੇ ਬਾਅਦ 'ਚ ਤੁਹਾਨੂੰ ਅੱਗ ਦਾ ਕਿਵੇਂ ਪਤਾ ਲੱਗਿਆ?
ਅੱਗ ਦਾ ਸਾਨੂੰ ਤਾਂ ਪਤਾ ਲੱਗਿਆ, ਅਸੀਂ ਲੱਗੇ ਰੋਟੀ ਖਾਣ।
ਹਾਂ।
ਰੋਟੀ ਖਾਂਦੇ ਖਾਂਦੇ ਬਾਹਰ ਤੇ ਮੁੰਡਾ ਆਇਆ, ਕਹਿੰਦਾ ਅੱਗ ਲੱਗ ਗਈ ਉੱਥੇ।
ਹਾਂ। ਅੱਛਾ।
ਹਾਂ, ਮੈਂ ਰੋਟੀ ਛੱਡੀ, ਉੱਥੇ ਨਾਲ ਲੱਗਦੀ ਆਏ।
ਹਾਂ।
ਜਿਹਨਾਂ ਨੂੰ ਬ- ਬਾਲਟੀ ਚੱਕੀ ਹੈ, ਐਨੇ ਨੂੰ ਕੰਮ ਹੋ ਗਿਆ।
ਹਾਂ। ਸਾਰਾ ਸੜ ਗਿਆ ਸੋ। ਤੁਸੀਂ ਦੇਖਿਆ ਭੱਜਦਾ ਭੁੱਜਦਾ ਦੇਖਿਆ ਜਾਂ ਲਾਂਦਾ ਦੇਖਿਆ?
ਨਹੀਂ, ਅਸੀਂ ਦੇਖ ਕਿਸੇ ਨੂੰ ਦੇਖਿਆ ਨਹੀਂ ਹੈ, ਦੇਖਿਆ ਕੋਈ ਨਹੀਂ ਹੈ।
ਦੇਖਿਆ ਕੋਈ ਨਹੀਂ।
ਸਾਨੂੰ ਜਿੰਨਾ ਕੁ ਸ਼ੱਕ ਹੈ।
ਹਾਂ, ਠੀਕ। ਹਾਂ, ਸ਼ੱਕ ਉਸੇ ਤੇ ਹੀ ਹੈ।
ਹਾਂ।
ਬਿਲਕੁਲ। ਤੁਸੀਂ ਤੇ ਅ, ਤੁਸੀਂ ਦੇਖੋ ਕਿ ਨਾਲ ਦੀ ਨਾਲ ਤਸਵੀਰ ਦਿਖਾ ਦਿੰਦੇ ਹਾਂ, ਨਾਲ ਦੀ ਨਾਲ ਤੁਸੀਂ ਰਿਕਾਰਡਿੰਗ ਕੱਢੋ।
ਰਿਕਾਰਡਿੰਗ।
ਤਾਂ ਇਹ ਸਮਾਨ ਦੇਖੋ, ਪਹਿਲਾਂ ਮੈਂ ਸਮਾਨ ਦਿਖਾਵਾਂਗਾ ਕਿ ਕਿਵੇਂ ਤੁਸੀਂ ਦੇਖੋ ਕਿ ਪੂਰਾ ਸਾਮਾਨ ਸੜ ਕੇ ਸੁਆਹ ਹੋ ਗਿਆ। ਇਹ ਜਿਹੜੇ ਪੱਖੇ ਸੀ ਇਸ ਜਗ੍ਹਾ ਉੱਤੇ ਲਗਾਏ ਹੋਏ, ਆਹ ਦੇਖੋ ਕਿਵੇਂ ਜਿਹੜੇ ਪਲਾਸਟਿਕ ਦੇ ਫੰਗ ਹੈ ਜਾਂ ਫਿਰ ਪੱਖਾ ਪੂਰਾ ਸੜ ਕੇ ਸੁਆਹ ਹੋ ਗਿਆ। ਤਾਂ ਨਾਲ ਦੀ ਨਾਲ ਹੋਰ ਵੀ ਤਸਵੀਰ ਦਿਖਾਵਾਂ ਕਿਵੇਂ ਜਿਹੜੇ ਤੁਸੀਂ ਦੇਖੋ ਕਿ ਇਹ ਐਲ ਸੀ ਡੀ ਵੀ ਸਾੜ ਦਿੱਤੀ ਤੇ ਨਾਲ ਕੂਲਰ, ਤੁਸੀਂ ਦੇਖੋ ਕੂਲਰ ਵੀ ਪੂਰਾ ਸੜ ਚੁੱਕਾ ਹੈ। ਤੇ ਇੱਕ ਪਾਸੇ ਤੁਸੀਂ ਦੇਖੋ ਕਿ ਜਿਹੜਾ ਇਹ ਸਮਾਨ ਇਨਵਰਟਰ ਸੀ ਤੇ ਹੋਰ ਵੀ ਕਈ ਸਮਾਨ ਸੀ, ਚੁੱਲ੍ਹਾ ਸੀ ਚਾਹ ਬਣਾਉਣ ਵਾਲਾ, ਇਨਵਰਟਰ ਨਵਾਂ ਲੈ ਕੇ ਆਏ ਸੀ, ਉਹ ਵੀ ਸੜ ਗਿਆ, ਫਰਿੱਜ ਸੜ ਗਿਆ।
ਇਹ ਇਨਵੇਟਰ ਅਸੀਂ ਹਲੇ ਪਰਸੋਂ ਹੀ ਨਵਾਂ ਲੈ ਕੇ ਆਏ। ਆਹ ਫਰਿੱਜ ਦਾ
ਤੁਸੀਂ ਦੇਖੋਗੇ ਸਾਰਾ ਸਾੜ ਦਿੱਤਾ।
ਸਾਰੇ ਡਾਕੂਮੈਂਟ ਜਿੰਨੇ ਸਾਡੇ
ਆਹ ਤੁਸੀਂ ਦੇਖੋ ਕਿ ਅ, ਬਾਕੀ ਮੈਂ ਪਿੱਛੇ ਕੈਮਰਾ ਨੂੰ ਕਹਾਂ ਥੋੜਾ ਪਿੱਛੇ ਹੋ ਕੇ ਦਿਖਾ ਦਿਓ ਕਿ ਆਹ ਜਿਹੜੀਆਂ ਬਿੱਲ ਬੁੱਕ ਨੇ ਟੈਕਸੀ ਸਟੈਂਡ ਦੀਆਂ, ਤੁਸੀਂ ਆਹ ਦੇਖੋ ਕਿ ਇਹ ਪੂਰਾ ਸਾਰਾ ਜੀਐਸਟੀ ਨੰਬਰ ਲੱਗਿਆ ਹੋਇਆ ਹੈ। ਆਹ ਕਈਆਂ ਦੇ ਪੇਮੈਂਟਾਂ ਦੇ ਬਿੱਲ ਵੀ ਕੱਟੇ ਹੋਏ ਨੇ, ਇਹ ਵੀ ਸੜ ਗਈਆਂ। ਤਾਂ ਜਿਹੜਾ ਰਿਕਾਰਡ ਹੁੰਦਾ ਟੈਕਸੀ ਸਟੈਂਡ ਦੇ ਕੋਲ, ਉਹ ਵੀ ਜਿਹੜਾ ਖਤਮ ਕਰ ਦਿੱਤਾ ਇਸ ਅੱਗ ਨੇ। ਤਾਂ ਇਸ ਅੱਗ ਦੇ ਨਾਲ ਜਿੱਥੇ ਬਾਈਆਂ ਦਾ ਬਹੁਤ ਲੱਖਾਂ ਦਾ ਨੁਕਸਾਨ ਹੋਇਆ ਤੇ ਨਾਲ ਦੀ ਨਾਲ ਹੁਣ ਪੁਲਿਸ ਰਿਪੋਰਟ ਦੇ ਵਿੱਚ ਕੀ ਲਿਖਾਇਆ ਜਾਂ ਕਿੰਨਾ ਨੁਕਸਾਨ ਹੋਇਆ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਦੱਸ ਦਿਓ ਕਿ ਕਿੰਨਾ ਕੁ ਸਮਾਨ ਸੀ ਤੁਹਾਡਾ, ਕਿੰਨਾ ਕੁ ਨੁਕਸਾਨ ਹੋਇਆ ਇਸ ਅੱਗ ਲੱਗਣ ਦੇ ਨਾਲ?
ਅਸੀਂ ਸਰ ਸਾਰਾ ਲਿਖਾ ਤੇ ਜੋ ਵੀ ਸਾਡਾ ਇਹ ਆਪਣਾ ਹੋ ਗਿਆ, ਕੂਲਰ ਹੋ ਗਿਆ, ਤਿੰਨ ਪੱਖੇ ਹੋ ਗਏ, ਚਾਰ ਇਨਵੇਟਰ ਹੋ ਗਿਆ, ਇਹ ਏਸੀ ਹੋ ਗਿਆ, ਸਟੈਪਲਰ ਹੋ ਗਏ, ਐਲ ਸੀ ਡੀ ਹੈ ਜੀ।
ਹਾਂ ਹੂੰ ਹੂੰ
ਸਾਡੇ ਜਿੰਨੇ ਬਿੱਲ ਹੈ, ਸਾਡੀਆਂ ਪੇਮੈਂਟਾਂ ਵੀ ਉਧਾਰ ਹੈ, ਜੀ ਐਸ ਟੀ ਦੇ ਬਿੱਲ ਹੈ ਜਿਹੜੇ।
ਅੱਛਾ ਹੂੰ
ਹਾਂਜੀ, ਉਹ ਪੇਮੈਂਟਾਂ ਵੀ ਹਾਲੇ ਸਾਡੀ ਜਿਹੜੇ ਬਿੱਲ ਹੈ ਉਧਾਰ ਹੈ, ਮੈਂ ਕਹਿੰਦਾ ਛੇ ਛੇ ਮਹੀਨੇ ਦੀਆਂ ਜੀ।
ਅੱਛਾ, ਨਹੀਂ ਹੁਣ ਨੁਕਸਾਨ ਕਿੰਨੇ ਦਾ ਵੈਸੇ ਐਸਟੀਮੇਟ ਲਾਇਆ ਕੋਈ?
ਹਾਂਜੀ, ਨੁਕਸਾਨ ਤਾਂ ਸਾਡਾ ਜੀ ਦੋ ਲੱਖ ਦੇ ਕਰੀਬ ਹੋ ਗਿਆ ਸਰ।
ਦੋ ਲੱਖ ਦਾ ਸਮਾਨ ਸੀ ਵਿੱਚ, ਜਿਹੜਾ ਮੰਨ ਲਓ ਫਰਿੱਜ ਲਾ ਲਓ,
ਹਾਂਜੀ ਹਾਂ ਹਾਂ ਬਾਕੀ ਬੜੇ ਮੰਜੇ ਤੇ ਸਾਰੇ ਵਧੀਆ ਤਰੀਕੇ ਨਾਲ ਪੈਣੇ ਵਾਸਤੇ ਰੱਖੇ ਹੋਏ।
ਸਾਰੇ ਸੜ ਦਿੱਤੇ।
ਹਾਂਜੀ, ਸਭ ਸੜ ਗਏ। ਮੋਟਰ, ਗੱਡੀ ਧੋਣੇ ਵਾਲੀ ਮੋਟਰ ਹੈ, ਉਹ ਵੀ ਸੜ ਗਈ ਹੈ ਜੀ।
ਅੱਛਾ,
ਹਾਂਜੀ, ਤੇ ਹੋਰ ਹਾਲੇ ਕਿ ਨੌਲੇਜ ਵਿੱਚ ਹੈ ਨਹੀਂ ਜਿਹੜਾ, ਕਿਉਂਕਿ ਖੁੱਲ੍ਹਾ ਸਮਾਨ ਹੈ, ਯਾਦ ਨਹੀਂ ਇੰਨਾ ਰਹਿੰਦਾ ਹੈ ਨਾ, ਤਾਂ ਕਰਕੇ ਸਮਾਨ ਤਾਂ ਬਹੁਤ ਦੋ ਦੋ ਲੱਖ ਦੇ ਕਰੀਬ ਹੋ ਗਿਆ ਸਾਡਾ ਜਿਹੜਾ ਨੁਕਸਾਨ।
ਹਾਂ, ਅੱਛਾ, ਉਹਦੇ ਹੁਣ ਨਾਮ ਤੇ ਰਿਪੋਰਟ ਲਿਖਾਈ ਹੈ ਤੁਸੀਂ ਪੁਲਿਸ ਦੇ ਵਿੱਚ ਜਾਂ ਕਿਵੇਂ?
ਹਾਂਜੀ, ਉਹਦੇ ਨਾਮ ਤੇ ਉਹ ਸਾਡੇ ਕੋਲ ਲੱਗਿਆ ਵਾ, ਉਹਦਾ ਡਰਾਈਵਿੰਗ ਲਾਇਸੈਂਸ ਹੈ, ਪ੍ਰੋਪਰ ਪ੍ਰੂਫ ਹੈ ਸਾਡੇ ਕੋਲ।
ਅੱਛਾ, ਇਲਾਕੇ ਦੇ ਹੀ ਹੈ ਤੁਹਾਡੇ ਨਜ਼ਦੀਕ?
ਹਾਂਜੀ, ਉਹ ਇਲਾਕੇ ਦਾ ਮੁੰਡਾ ਰਾਣੇ ਮਾਜਰੇ ਦਾ ਯੂਰੇ ਦਾ, ਤੇ ਉਹ ਮੇਰੇ ਕੋਲੇ ਸੱਤ ਅੱਠ ਮਹੀਨੇ ਤੋਂ ਗੱਡੀ ਚਲਾਉਂਦਾ, ਪੀਂਦਾ ਤਾਂ ਦਾਰੂ ਪਹਿਲਾਂ ਵੀ ਹੈ, ਪਰ ਹੁਣ ਉਹ ਨਜਾਇਜ਼ ਲੱਗ ਗਿਆ ਤਾ ਜੀ ਤੰਗ ਕਰਨ।
ਅੱਛਾ, ਹਾਂ, ਅੱਛਾ,
ਕੱਲ੍ਹ ਪਟਿਆਲੇ ਜਾਣਾ ਤਾਂ ਸਵੇਰੇ ਤਿੰਨ ਵਜੇ ਦਾ ਟਾਈਮ ਤਾਂ, ਤਿੰਨ ਵਜੇ ਉਹ ਦੋ ਵਜੇ ਉਹਨੇ ਪੂਰੀ ਦਾਰੂ ਦੀ ਬੋਤਲ ਪੀ ਹੈ, ਕੋਈ ਹੋਰ ਵੀ ਨਾਲ ਪਾਇਆ ਹੋਇਆ ਤਾ ਉਰੇ, ਜਾਣੀ ਅਸੀਂ ਉਹਨੂੰ ਜਾਣਦੇ ਨਹੀਂ ਹੈ।
ਹੂੰ ਹੂੰ ਅੱਛਾ, ਹੂੰ
ਉਹਦੇ ਨਾਲ ਪੀ ਕਿਆ ਕਰਿਆ, ਜਾਣੀ ਉੱਠਿਆ ਹੀ ਨਹੀਂ ਸਾਡੇ ਫੋਨ ਕਰਨ ਤੋਂ। ਜਿਹੜੇ ਮੁੰਡੇ ਨੇ ਸਵਾਰੀ ਦੇਈ ਦੀ ਉਹਨੇ ਹੀ ਫੋਨ ਕਰੇ, ਫਿਰ ਮੈਂ ਉਰੇ ਆ ਕੇ ਠਾਲਿਆ, ਉਹ ਜਾਣੇ ਦੀ ਹਾਲਤ ਵਿੱਚ ਨਹੀਂ ਤਾਂ ਸਮਾਂ ਮੇਰੇ ਨਾਲ ਉਲਟਾ ਬਹਿਸਬਾਜ਼ੀ ਲੱਗ ਗਿਆ ਜੀ ਕਰਨ।
ਜਿਹੜੀ ਸਵਾਰੀਆਂ ਦੀ ਕੰਪਲੇਂਟ ਆਈ ਸੀ, ਅ, ਉਹਨਾਂ ਦੇ ਬਾਅਦ ਤੁਸੀਂ ਸਵੇਰੇ ਹੀ ਕੱਢਿਆ, ਸ਼ਾਮ ਨੂੰ ਅੱਗ ਲੱਗ ਗਈ?
ਹਾਂਜੀ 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 ਹਾਂ, ਸ਼ਾਮ ਨੂੰ ਧਮਕੀਆਂ ਦੇ ਕੇ ਗਿਆ ਔਰ ਸਭ ਕਹਿੰਦਾ ਰਿਕਾਰਡਿੰਗਾਂ ਪਈਆਂ ਉਹਦੇ ਫੋਨ 'ਮਾ ਵੀ ਹੋਣਗੀਆਂ ਜੀ, ਉਹਦਾ ਫੋਨ ਚੈੱਕ ਕਰਿਆ ਜਾਵੇ।
ਅੱਛਾ। ਅੱਛਾ।
ਹਾਂਜੀ, ਉਹਦੇ ਫੋਨ 'ਚ ਵੀ ਹੈ, ਉਹਨੇ ਵੀਡੀਓ ਬਣਾ ਕੇ ਗੱਡੀਆਂ ਦੀ ਪਾਈ ਹੈ, ਬਹੁਤ ਗਲਤ ਬੋਲਿਆ ਸਾਨੂੰ।
ਅੱਛਾ, ਤੇ ਕੁੱਟਮਾਰ ਤਾਂ ਨਹੀਂ ਕੀਤੀ ਸੀ ਡਰਾਈਵਰ ਨਾਲ?
ਹਾਂਜੀ, ਨਹੀਂ ਨਹੀਂ, ਅਸੀਂ ਕੁੱਟਮਾਰ ਤਾਂ ਛੱਡਿਆ ਵਾ, ਕੋਈ ਇਹੋ ਜਿਹਾ ਕੋਈ ਕਰਦਾ ਹੀ ਨਹੀਂ ਡਰਾਈਵਰ ਨਾਲ, ਕਿਉਂਕਿ ਮਾਰਕੀਟ ਵਿੱਚ ਰਹਿਣਾ ਜੀ, ਕੱਲ੍ਹ ਨੂੰ ਫਿਰ ਸਾਡੇ ਕੋਲ ਲੱਗੂਗਾ ਕੌਣ?
ਹੂੰ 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 ਹੂੰ
ਇਹ ਤਾਂ ਫਿਰ ਜੇ ਕੁੱਟਮਾਰ ਕਰਦੇ ਸਾਡੇ ਕੋਲ ਕੋਈ ਕੰਮ ਹੀ ਨਹੀਂ ਕਰੂਗਾ।
ਬਿਲਕੁਲ। ਤੇ ਹਾਂ, ਜੇ ਕਮੀ ਹੁੰਦੀ ਤਾਂ ਹੀ ਹਟਾਉਂਦਾ ਬੰਦਾ।
ਵਧੀਆ ਡਰਾਈਵਰ ਨੂੰ ਕੋਈ ਹਟਾਉਂਦਾ ਵੀ ਨਹੀਂ ਹੈ ਜੇ ਕੋਈ ਚੱਜਦਾ ਕੰਮ ਕਰਦਾ। ਹਾਂਜੀ ਹਾਂ।
ਬਿਲਕੁਲ। ਤਾਂ ਵਿੱਕੀ, ਕੀ ਦਿਖਾ ਰਹੇ ਹੋ ਤੁਸੀਂ?
ਇਹ ਉਹਦੀ ਰਿਕਾਰਡਿੰਗ ਹੈ ਜਿਹੜੀ ਉਹਨੇ ਧਮਕੀਆਂ ਮਾਰੀ।
ਅੱਛਾ, ਧਮਕੀਆਂ ਮਾਰੀਆਂ, ਸੁਣਾ ਦਿਓ ਇਹ ਬਿਲਕੁਲ।
ਆਹ ਸੁਣੋ ਜੀ।
ਠੀਕ ਆ, ਜਾਂ ਮਰਜੀ ਆ ਜੀ, ਮੇਰਾ ਹਿਸਾਬ ਕਰਦੀ। ਵੀਹ ਤਰੀਕ ਨੂੰ, ਪੰਦਰਾਂ ਤਰੀਕ ਨੂੰ ਮਹੀਨਾ ਹੁੰਦਾ, ਅੱਜ ਤਰੀਕ ਦੇਖ ਲੈ ਕਿਹੜੀ ਹੋਊਗੀ। ਠੀਕ ਆ, ਜੇ ਬੰਦੇ ਨਾਲ ਮਾਂ ਹਿਸਾਬ ਕਰਨਾ ਤਾਂ ਚੁੱਪ ਚਪੀਤੇ ਨਿਬੇੜ ਲਈ, ਜੇ ਤਾਂ ਗੱਲ ਕਰਨੀ ਆ ਜੀ ਦੱਲਿਆਂ ਵਾਲੀ ਵੀ ਤੂੰ ਮੇਰੇ ਨਾਲ ਜਾਂ ਮਰਜੀ ਅੱਜ ਮੈਂ ਅੱਜ ਸਟੈਂਡ ਪਰੇ ਆ, ਅੱਜ ਮੈਂ ਕੱਢੂ ਜੋ ਜੋ ਮੇਰੇ ਤੇ ਆਉਂਦਾ ਮੈਂ ਉਹ ਕਰੂੰਗਾ, ਜੋ ਤੇਰੇ ਤੇ ਆਉਂਦਾ ਤੂੰ ਉਹ ਕਰ ਲਈ, ਕੋਈ ਮੈਨੂੰ ਫਰਕ ਨਹੀਂ ਹੈਗਾ। ਮੈਂ ਜਿੰਨਾ ਤੈਨੂੰ ਵੀਰ ਵੀਰ ਕਰਦਾ ਤਾਂ ਮੈਨੂੰ ਮਿੱਠੂ ਬਰਾਬਰ ਸਮਝਿਆ ਵਾ ਵੀ ਜੇ ਮਿੱਠੂ ਦੇ ਮਾਂ ਬਾਪ ਨੇ ਉਹ ਮੇਰੇ ਮੈਨੂੰ ਕਿਹੜਾ ਪੁੱਛਦੇ, ਮੈਂ ਸਭ ਕੋਈ ਪੁੱਛਦਾ। ਮੈਂ ਤਾਂ ਇੱਕ ਆਪਣੀ ਉਹਦੇ ਕਰਕੇ ਜਾਂ ਚੱਲ ਕੋਈ ਗੱਲ ਨਹੀਂ, ਉਹਦੇ ਹੈਗੀ ਜਗ੍ਹਾ ਵੀ ਚੱਲ ਸੌਂ ਜਾ, ਕੋਈ ਨਹੀਂ ਸੌਂ ਜਾ, ਸਾਡੇ ਕਿਹੜਾ ਜਗ੍ਹਾ ਨਹੀਂ ਹੈਗੀ, ਸਾਡੇ ਕਿਹੜਾ ਤੇਰੇ ਨਾਲ ਵਧੀਆ ਪੈਸੇ ਪਾਇਆ ਵਾ। ਠੀਕ ਆ, ਮੈਨੂੰ ਤਾਂ ਜ਼ਮੀਨ ਜਮੂਨ ਦੀ ਮੈਨੂੰ ਤਾਂ ਹੌਸਲਾ ਮਾਰੀ, ਤੈਨੂੰ ਮੈਂ ਦੱਸਤੀ ਗੱਲ, ਮੇਰੇ ਬੰਦਿਆਂ ਮੰਗ ਪੈਸੇ ਦੇ ਦੀ, ਨਹੀਂ ਮੈਨੂੰ ਲੈਣੇ ਆਉਂਦੇ ਫਿਰ ਜੇ ਮੈਂ ਕੰਮ ਜਾਂ
ਹਾਲੇ
ਦੇਖੋ ਤੁਸੀਂ ਸ਼ਰੇਆਮ ਜਿਹੜੀਆਂ ਧਮਕੀਆਂ ਫੋਨ ਦੇ ਵਿੱਚ ਰਿਕਾਰਡਿੰਗਾਂ ਦਿੱਤੀਆਂ ਜਾ ਰਹੀਆਂ ਨੇ, ਤਾਂ ਜਿਹੜੇ ਕੋਈ ਪੈਸੇ ਵੀ ਰਹਿੰਦੇ ਸੀ ਉਸ ਡਰਾਈਵਰ ਦੇ, ਜਿਹੜੇ ਉਹ ਕਹਿ ਰਹੇ ਕਿ ਹਿਸਾਬ ਕਿਤਾਬ ਕਰ ਲਓ ਬੈਠ ਕੇ, ਨਹੀਂ
ਕੰਮ ਕਰਨਾ ਜਾਣਾ ਤਾਂ।
ਉਹ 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 ਮੁੰਡਾ ਸਾਡੇ ਤੋਂ ਕੈਸ਼ ਹੀ ਪੈਸੇ ਲੈਂਦਾ ਤਾ ਜੀ।
ਫਿਰ ਮੈਨੂੰ ਹੋਰ ਤਰੀਕਾ ਵੀ ਹੈਗਾ ਕਰਨ ਦਾ। ਹਾਂ।
ਉਹ ਜਾਣੀ ਕਿ ਆਪਣੇ ਗੈਲ ਦੀ ਗੈਲ ਤਕਰੀਬਨ ਉਹਦੀ ਚੌਦਾਂ ਹਜ਼ਾਰ ਸੈਲਰੀ ਸੀ ਸਾਡੇ ਕੋਲ, ਦੋ ਸੌ ਰੁਪਈਆ ਨੈਟ ਹੈ।
ਅੱਛਾ ਜੀ। ਹਾਂ ਹਾਂ।
ਤੇ ਉਹ ਗੈਲ ਦੀ ਗੱਲ ਅੱਜ ਇਸ ਤਰ੍ਹਾਂ ਦੋ ਹਜ਼ਾਰ ਲੈ ਲਿਆ, ਪਰਸੋਂ ਨੂੰ ਮੈਨੂੰ ਹਜ਼ਾਰ ਦੇ ਦੇ, ਇਸ ਤਰ੍ਹਾਂ ਪੈਸੇ ਲੈਂਦਾ ਤਾ ਜੀ।
ਹੂੰ।
ਉਹ ਪੰਦਰਾਂ ਤਰੀਕ ਨੂੰ ਲੱਗਿਆ ਤਾਂ ਪੰਦਰਾਂ ਨੂੰ ਅਸੀਂ ਉਹਦੀ ਸੈਲਰੀ ਦਿੰਦੇ ਤੇ ਤੇ ਅੱਜ ਨੌ ਤਰੀਕ ਹੋ ਗਈ, ਪੰਦਰਾਂ ਨੂੰ ਹਾਲੇ ਉਹਨੂੰ ਮਹੀਨਾ ਆਉਣਾ, ਉਹਦੇ ਕੋਲ ਛੇ ਸੱਤ ਹਜ਼ਾਰ ਦੇ ਕਰੀਬ ਗਏ ਪਏ ਆ ਜੀ ਪੈਸੇ।
ਹਾਂ। ਹੂੰ। ਅੱਛਾ।
ਜੇ ਲੈਣਾ ਦੇਣਾ ਤਾਂ ਵੀ ਸਾਨੂੰ ਅਸੀਂ ਕਿਹੜੇ, ਹਾਂਜੀ ਹਿਸਾਬ ਕਿਤਾਬ ਤਾਂ ਬਣਦਾ ਏ ਜੋ ਅਸੀਂ ਕੰਮ ਲਿਆ ਉਹ ਤੇ, ਪਰ ਜੇ ਹੁਣ ਉਹ ਦਾਰੂ ਪੀ ਕੇ ਇਹੋ ਜਿਹੇ ਕੰਮ ਕਰੂਗਾ ਅਸੀਂ ਰੱਖ ਨਹੀਂ ਸਕਦੇ।
ਬੈਠ ਕੇ ਗੱਲ ਕਰਦਾ। ਹਾਂ ਹਾਂ। ਠੀਕ ਹੈ, ਤੇ ਮੰਗ ਕੀ ਹੈ ਵਿੱਕੀ? ਹੁਣ ਸਮਾਨ ਥੋੜਾ ਦੋ ਲੱਖ ਰੁਪਏ ਦੱਸਿਆ ਰਿਹਾ ਕਿ ਨੁਕਸਾਨ ਹੋ ਗਿਆ, ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਹੈ, ਕੀ ਗੱਲਬਾਤ ਹੋਈ ਹੈ, ਕੀ ਰਿਪੋਰਟ ਦੇ ਤੁਸੀਂ ਲਿਖਾਇਆ ਹੁਣ?
ਦੇਖੋ, ਅਸੀਂ ਤਾਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਕੇ ਆਏ ਹਾਂ, ਥਾਣੇਦਾਰ ਸਾਹਿਬ ਨੂੰ ਵੀ ਆਹੀ ਗੱਲ ਕਹਿ ਕੇ ਆਏ ਹਾਂ ਵੀ ਇਸ ਬੰਦੇ ਨੂੰ ਸਖਤ ਸਖਤ ਇਹਦੇ ਬਸ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਇਹ ਅੱਜ ਇੱਥੇ ਕਰਿਆ ਹੈ, ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਕਰਿਆ।
ਹੂੰ। ਹੂੰ। ਹੂੰ।
ਇਹ ਤਾਂ ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਯਾਰ।
ਹੂੰ।
ਇੱਕ ਬੰਦਾ ਉਸ ਬੰਦੇ ਨੂੰ ਰੁਜ਼ਗਾਰ ਦੇ ਰਿਹਾ ਹੈ ਔਰ ਉਹਨੂੰ ਕਦੀ ਕੋਈ ਪੁੱਛਿਆ ਨਹੀਂ ਇੱਕ ਰੁਪਈਏ ਦਾ ਵੀ, ਉਸ ਬੰਦੇ ਨੇ ਸ਼ਰੇਆਮ ਗੁੰਡਾਗਰਦੀ ਕਰੀ ਆ।
ਹੂੰ। ਹੂੰ।
ਇਸ ਮਾਰਕੀਟ ਦੇ ਵਿੱਚ ਸਾਡਾ ਅਕਸ ਬਿਲਕੁਲ ਖਰਾਬ ਕੀਤਾ ਹੈ।
ਹੂੰ।
ਤਾਂ ਸਾਡਾ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਇਸ ਬੰਦੇ ਦੀ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ।
ਕਿ ਜਿਸ ਰੋਜੀ ਰੋਟੀ ਤੇ ਉਸਨੇ ਕੰਮ ਕੀਤਾ ਉਸੇ ਨੂੰ ਸਾੜਤਾ।
ਉਸੇ ਨੂੰ ਸਾੜਤਾ।
ਹੂੰ।
ਦੇਖੋ, ਇਕੱਲੇ ਉਸ ਦੀ ਰੋਜੀ ਰੋਟੀ ਨਹੀਂ, ਅਸੀਂ ਦਸ ਪੰਦਰਾਂ ਬੰਦੇ ਹੋਰ ਹੈ, ਸਾਡੀ ਹੋਰ ਵੀ ਸਾਡੇ ਦਸ ਘਰ ਇੱਥੇ ਤੋਂ ਚੱਲਦੇ ਆ ਜੀ, ਇਕੱਲੇ
ਹੂੰ। ਹਾਂ। ਹੂੰ।
ਹਾਲੇ ਤਾਂ ਸਾਡੀਆਂ ਗੱਡੀਆਂ ਹਾਲੇ ਤਾਂ ਬਾਹਰ ਗਈਆਂ ਵੀ ਨਹੀਂ ਉਰੇ ਹੁੰਦੀਆਂ, ਇਹਨਾਂ ਤਾਂ ਸਾਡਾ ਬਹੁਤ ਪੰਜ ਸੱਤ ਗੱਡੀਆਂ ਦਾ ਹੋਰ ਨੁਕਸਾਨ ਕਰ
ਉਸੀ ਦੇ ਤਾਂ ਨਹੀਂ ਹੈ ਨਾ।
ਤੇ ਗੱਡੀਆਂ ਨੂੰ ਵੀ ਅੱਗ ਲੱਗ ਸਕਦੀ ਜਿਸ ਤਰ੍ਹਾਂ ਬਾਈ ਇਨੋਵਾ ਨੂੰ ਨੁਕਸਾਨ ਹੋਇਆ ਬਹੁਤ ਵੱਡਾ।
ਦਿੱਤਾ। ਹਾਂ ਹਾਂ ਜੀ, ਇਹ ਗੱਡੀਆਂ ਉਹਦੇ ਨਾਲ ਲਾਗ ਨੇੜੇ ਹੁੰਦੀਆਂ, ਟੈਂਕਰ ਖੜੇ ਉਰੇ ਗੱਡੀਆਂ ਹੁੰਦੀਆਂ ਜੀ।
ਵੀਰ ਜੀ, ਅਸੀਂ ਇਹ ਛੋਟੇ ਛੋਟੇ ਬੂਟੇ ਪਾਲੇ, ਦੇਖੋ ਇਹ ਤੁਸੀਂ ਦੇਖੋ ਸਾਰੇ ਬੂਟੇ ਸਾੜਦੇ।
ਹਾਂ ਹਾਂ ਹਾਂ। ਹਾਂ। ਹਾਂ।
ਅਸੀਂ ਇੰਨੇ ਪਿਆਰ ਨਾਲ ਇਹਨੂੰ ਬੂਟਿਆਂ ਨੂੰ ਪਾਲਦੇ ਸਾਰਿਆਂ ਨੂੰ। ਦੇਖੋ ਚਾਰੇ ਪਾਸੇ ਵੀ ਬੂਟੇ ਲਾਏ ਹੋਏ ਆ, ਆਹ ਬੂਟੇ ਵੀ ਸਾੜ ਦੇਖ ਲਓ।
ਹੂੰ।
ਬੁੱਲ ਦਾ ਪਾਣੀ ਪਾਉਂਦੇ ਇਹਨਾਂ ਚ ਨਾਲ ਚਾਰ ਸੌ ਰੁਪਏ ਦਾ ਟੈਂਕਰ ਆਉਂਦਾ ਜੀ, ਉਹ ਪਾ ਕੇ ਪਾਲ ਰਹੇ ਵੀ ਅਸੀਂ ਨਹੀਂ ਕੱਲ ਨੂੰ ਕੋਈ ਹੋਰ ਸ਼ਾਮਾਂ ਬਹਿ ਜਾਊਗਾ, ਹੈ ਨਾ।
ਅੱਛਾ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਆ ਤੁਸੀਂ ਦੇਖੋ ਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ ਬਾਈਆਂ ਦੇ ਟੈਕਸੀ ਸਟੈਂਡ ਦਾ, ਤਾਂ ਜਿੱਥੇ ਕਿ ਡੇਢ ਤੋਂ ਦੋ ਲੱਖ ਰੁਪਏ ਦਾ ਦੱਸਿਆ ਰਿਹਾ ਇਹਨਾਂ ਵੱਲੋਂ ਨੁਕਸਾਨ ਹੋਇਆ ਹੈ। ਤਾਂ ਨਜ਼ਦੀਕ ਜਿਹੜੇ ਬੂਟੇ ਇਹਨਾਂ ਵੱਲੋਂ ਲਗਾਏ ਗਏ ਸੀ, ਸ਼ਾਨਦਾਰ ਬੂਟੇ ਸੀ, ਉਹ ਵੀ ਤੁਸੀਂ ਦੇਖੋ ਕਿ ਨਾਲ ਦੀ ਨਾਲ ਸੜ ਗਏ ਨੇ ਇਸ ਅੱਗ ਦੇ ਵਿੱਚ। ਪਰ ਬਹੁਤ ਮੰਦਭਾਗੀ ਘਟਨਾ ਹੈ ਕਿ ਜਿਸ ਜਗ੍ਹਾ ਜਿਸ ਇਨਸਾਨ ਨੇ ਕੰਮ ਕੀਤਾ ਹੈ, ਅਗਰ ਕੋਈ ਹਿਸਾਬ ਕਿਤਾਬ ਰਹਿੰਦਾ ਵੀ ਸੀ ਟੈਕਸੀ ਸਟੈਂਡ ਵਾਲੇ ਵਾਲੇ ਪਾਸੇ ਤਾਂ ਕਿਤੇ ਬੈਠ ਕੇ ਗੱਲ ਨਿਬੇੜ ਸਕਦੇ ਸੀ, ਪੁਲਿਸ ਦੇ ਵਿੱਚ ਕੋਈ ਗੱਲ ਰੱਖ ਸਕਦੇ ਸੀ, ਆਪਣਾ ਹੱਕ ਮੰਗ ਸਕਦੇ ਸੀ। ਪਰ ਸਮਾਨ ਸਾੜਨਾ, ਅੱਗ ਲਾਉਣੀ, ਉਸੇ ਗੱਡੀ ਨੂੰ ਜਿਸ ਗੱਡੀ ਨੂੰ ਉਹ ਚਲਾਉਂਦਾ ਸੀ ਉਸੇ ਗੱਡੀ ਨੂੰ ਵੀ ਜਿਹੜੀ ਅੱਗ ਲਾ ਦਿੱਤੀ। ਤੁਸੀਂ ਦੇਖੋ ਕਿ ਇਹ ਜਿਹੜਾ ਪੂਰੀ ਅੱਗ ਨੇ ਇਸ ਜਗ੍ਹਾ ਉੱਤੇ ਇਸ ਗੱਡੀ ਨੂੰ ਨੁਕਸਾਨ ਕਰ ਦਿੱਤਾ, ਤਾਂ ਕਾਫੀ ਜਿਹੜੀ ਗੱਡੀ ਅ, ਜਲੀ ਹੋਈ ਦਿਖ ਰਹੀ ਹੈ। ਅਗਰ ਅ, ਨਜ਼ਦੀਕ ਦੇ ਉੱਤੇ ਕਾਬੂ ਨਾ ਪਾ ਜਾਂਦਾ ਅੱਗ ਦੇ ਉੱਤੇ ਤਾਂ ਕਿਤੇ ਨਾ ਕਿਤੇ ਇਹ ਨੋਵਾ ਨਵੀਂ ਜਿਹੜੀ ਤੁਸੀਂ ਦੇਖੋ ਕ੍ਰਿਸਟਾ ਗੱਡੀ ਹੈ, ਤਾਂ ਇਹਨੇ ਸੜ ਕੇ ਸਵਾਹ ਹੋ ਜਾਣਾ ਸੀ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਪੁਲਿਸ ਦੇ ਵਿੱਚ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਪੁਲਿਸ ਇਸ ਮਾਮਲੇ ਬਾਰੇ ਕੀ ਕਹਿ ਰਹੇ ਨੇ।
ਸਾਡੀ ਇੱਕ ਬੇਨਤੀ ਹੈ, ਇਹ ਬੰਦੇ ਦੀ ਹੁਣ ਅਗਰ ਤੁਹਾਡੇ ਇੱਥੇ ਸ਼ਾਮਾਂ ਵੀ ਜਾਵੇਂ ਤੁਸੀਂ, ਇਹਦੀ ਫੋਟੋ ਆ ਜਾਊਗੀ।
ਹੂੰ ਹੂੰ
ਅਸੀਂ ਆਪਣੇ ਇਲਾਕੇ ਅਤੇ ਪੂਰੇ ਪੰਜਾਬ ਵਾਸੀ ਨੂੰ ਕਹਿੰਦੇ, ਇਸ ਬੰਦੇ ਨੂੰ ਕਿਤੇ ਵੀ ਕੰਮ ਤੇ ਨਹੀਂ ਰੱਖਿਆ ਜਾਵੇ, ਕਿਉਂਕਿ ਇਹ ਬੰਦਾ ਜਿੱਥੇ ਖਾਇਆ ਇਹਨੇ ਉੱਥੇ ਹੀ ਛੇਕ ਕੀਤਾ ਹੈ।
ਹੂੰ ਹੂੰ
ਇਸ ਬੰਦੇ ਦੇ ਨਾਲ ਜਿਸ ਤਰ੍ਹਾਂ ਇਹਨੇ ਕੀਤਾ ਉਸ ਤਰ੍ਹਾਂ ਇਹਨੂੰ ਹੋਣਾ ਚਾਹੀਦਾ ਇਹਦੇ ਨਾਲ।
ਹੂੰ
ਇਸ ਬੰਦੇ ਨੂੰ ਕਿਤੇ ਵੀ ਕੋਈ ਬੰਦਾ ਸਾਡਾ ਟੈਕਸੀ ਭਰਾ ਜਾਂ ਕੋਈ ਪੰਜਾਬ ਦੇ ਵਿੱਚ ਇਹਨੂੰ ਕਿਤੇ ਕੋਈ ਇਹਨੂੰ ਜੋਬ ਨਾ ਦਿੱਤੀ ਜਾਵੇ।
ਹੂੰ ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਹੜਾ ਟੈਕਸੀ ਡਰਾਈਵਰ ਵੱਲੋਂ ਮੰਗ ਰੱਖੀ ਗਈ ਹੈ ਕਿ ਜਿਸ ਤਰੀਕੇ ਨਾਲ ਸਾਡਾ ਵੱਡਾ ਨੁਕਸਾਨ ਹੋਇਆ ਟੈਕਸੀ ਸਟੈਂਡ ਦਾ, ਗੱਡੀਆਂ ਵੀ ਸੜ ਜਾਣੀਆਂ ਸੀ, ਦੂਜੇ ਪਾਸੇ ਸਮਾਨ ਡੇਢ ਦੋ ਤੋਂ ਲੱਖ ਰੁਪਏ ਦਾ ਸੜ ਗਿਆ, ਤਾਂ ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋਵੇ, ਇਸ ਡਰਾਈਵਰ ਨੂੰ ਕਿਤੇ ਵੀ ਕੰਮ ਤੇ ਨਾ ਰੱਖਿਆ ਜਾਵੇ ਟੈਕਸੀ ਸਟੈਂਡਾਂ ਵੱਲੋਂ, ਕਿਉਂਕਿ ਇਹਨਾਂ ਦਾ ਕਾਫੀ ਵੱਡਾ ਨੁਕਸਾਨ ਕਰਕੇ ਚਲਾ ਗਿਆ। ਅਗਰ ਕੋਈ ਪੈਸੇ ਦੀ ਗੱਲ, ਫਿਰ ਮੈਂ ਫਿਰ ਕਹਿ ਰਿਹਾ ਕਿ ਪੈਸਾ ਕੋਈ ਰਹਿੰਦਾ ਵੀ ਸੀ ਤਾਂ ਬੈਠ ਕੇ ਗੱਲ ਨਿਬੇੜੀ ਜਾ ਸਕਦੀ ਸੀ, ਪਰ ਬ- ਫੋਨਾਂ ਤੋਂ ਧਮਕੀਆਂ ਦੇਣੀਆਂ ਜਾਂ ਫਿਰ ਜਿਸ ਤਰੀਕੇ ਨਾਲ ਇਹਨਾਂ ਨੂੰ ਦੱਸਿਆ ਗਿਆ ਕਿ ਸਮਾਨ ਨੂੰ ਅੱਗ ਲਾ ਕੇ ਚਲਾ ਗਿਆ, ਪੂਰਾ ਇਹਨਾਂ ਨੇ ਕਲੀਅਰ ਸ਼ੱਕ ਕਰ ਦਿੱਤਾ ਹੈ ਕਿ ਉਸ ਤੋਂ ਬਿਨਾਂ ਕੋਈ ਲਾ ਹੀ ਨਹੀਂ ਸਕਦਾ, ਨਾ ਕਿਸੇ ਦੀ ਸਾਡੇ ਨਾਲ ਦੁਸ਼ਮਣੀ ਹੈ, ਨਾ ਕੋਈ ਹੋਰ ਕਦੇ ਮਾਮਲਾ ਸਾਹਮਣੇ ਆਇਆ। ਤਾਂ ਹੁਣ ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਪੁਲਿਸ ਕੋਲ ਮਾਮਲਾ ਪਹੁੰਚ ਗਿਆ ਹੈ। ਮੁੱਲਾਂਪੁਰ ਟੈਕਸੀ ਸਟੈਂਡ ਨੂੰ ਜੋ ਅੱਗ ਲੱਗੀ ਹੈ, ਇਸ ਪੂਰੇ ਮਾਮਲੇ ਨੂੰ ਰਾਜਕੁਮਾਰ ਮੁੱਲਾਂਪੁਰ ਗਰੀਬਦਾਸ ਥਾਣੇ ਤੋਂ ਦੇਖ ਰਹੇ ਨੇ, ਤਾਂ ਸਾਡੇ ਨਾਲ ਗੱਲਬਾਤ ਕਰਨਗੇ। ਅ, ਸਰ, ਜਿਹੜਾ ਇਹ ਮਾਮਲਾ ਆਇਆ ਹੈ ਮੁੱਲਾਂਪੁਰ ਦੇ ਵਿੱਚ ਕਿ ਟੈਕਸੀ ਸਟੈਂਡ ਨੂੰ ਅੱਗ ਲੱਗਦੀ ਹੈ, ਜਿਹੜੇ ਉਸ ਟੈਕਸੀ ਡਰਾਈਵਰ ਦੇ ਮਾਲਕ ਨੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡਾ ਇੱਕ ਡਰਾਈਵਰ ਰੱਖਿਆ ਹੋਇਆ ਸੀ, ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜੋ ਕਿ ਉਹਦੇ ਹਾਲਾਤ ਹ- ਠੀਕ ਨਹੀਂ ਸੀ, ਇਸ ਨੂੰ ਲੈ ਕੇ ਉਹਨੂੰ ਕੱਢਿਆ ਗਿਆ, ਉਸ ਤੋਂ ਬਾਅਦ ਉਸਨੇ ਅੱਗ ਲਾ ਦਿੱਤੀ, ਇਦਾਂ ਦੇ ਇਲਜ਼ਾਮ ਲਾਏ ਨੇ। ਤੁਹਾਡੇ ਕੋਲ ਮਾਮਲਾ ਆਇਆ, ਕੀ ਤਫਤੀਸ਼ ਕੀਤੀ ਜਾ ਰਹੀ ਇਸ ਮਾਮਲੇ ਬਾਰੇ?
ਰਾਤੀ ਇਤਲਾਹ ਮਿਲੀ ਸੀ ਕਿ ਮੁੱਲਾਂਪੁਰ ਬੱਸ ਅੱਡੇ ਲਾਗੇ ਟੈਕਸੀ ਸਟੈਂਡ 'ਤੇ ਜਿਹੜਾ ਝੁੱਗੀ ਆ, ਉਹਨੂੰ ਅੱਗ ਲੱਗੀ ਹੈ।
ਹਾਂਜੀ।
ਤਾਂ ਮੈਂ ਮੌਕੇ 'ਤੇ ਸਮੇਤ ਪੁਲਿਸ ਪਾਰਟੀ ਗਿਆ ਸੀ, ਤਾਂ ਉੱਥੇ ਅੱਗ ਨੂੰ ਬੁਝਾਇਆ ਗਿਆ।
ਹਾਂਜੀ। ਹਾਂਜੀ।
ਅੱਜ ਸਵੇਰੇ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਇੱਕ ਬੰਦੇ ਸ਼ੱਕ ਜ਼ਾਹਰ ਕੀਤਾ, ਉਹਦੇ ਬਾਅਦ ਪੜਤਾਲ ਚੱਲਦੀ ਹੈ, ਤਾਂ ਜੇ ਇਹੋ ਜਿਹੇ ਤੱਥ ਕੋਈ ਸਾਹਮਣੇ ਆਉਣਗੇ ਤਾਂ ਉਹੋ ਜਿਹੀ ਕਾਰਵਾਈ ਕੀਤੀ ਜਾਵੇ।
ਹੂੰ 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 ਕੋਈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਉਸ ਸਮੇਂ? ਕਿਉਂਕਿ ਜੇ ਰੋਡ ਦੇ ਉੱਤੇ ਬਿਲਕੁਲ ਨਜ਼ਦੀਕ ਟੈਕਸੀ ਸਟੈਂਡ ਦੀ ਜਿਹੜੀ ਤੁਸੀਂ ਕਹਿ ਰਹੇ ਹੋ ਝੁੱਗੀ ਹੈ, ਤਾਂ ਉਹ ਕੋਈ ਸੀਸੀਟੀਵੀ ਕੈਮਰੇ ਆ ਰਹੀ ਸਾਹਮਣੇ ਕੋਈ ਕੱਢ ਰਹੇ ਤੁਸੀਂ?
ਨਹੀਂ, ਉਹ ਸ਼ਾਮ ਰਾਤ ਦਾ ਟਾਈਮ ਸੀ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦਾ, ਉਸ ਟਾਈਮ ਸੀ ਸੀ ਟੀ ਵੀ ਕੈਮਰੇ 'ਚ ਕਵਰ ਨਹੀਂ ਹੋ ਰਿਹਾ।
ਹੂੰ ਹੂੰ। ਅੱਛਾ, ਜਿਸ ਦੇ ਉੱਤੇ ਇਲਜ਼ਾਮ ਲਾਏ ਨੇ ਉਸ ਨੂੰ ਪੁੱਛ ਪੁੱਛਣ ਵਾਸਤੇ ਸੱਦਿਆ ਗਿਆ ਥਾਣੇ ਜਾਂ ਸੱਦ ਰਹੇ ਹੋ, ਕੀ ਹੈ ਪੂਰਾ ਮਾਮਲਾ?
ਇਹ ਸੱਦ ਰਿਹਾ ਉਹਨੂੰ, ਹੁਣ ਫੋਨ ਕੀਤਾ ਸੀ, ਉਹ ਸ਼ਾਮੀ ਆ ਰਿਹਾ।
ਹੂੰ ਡੇਢ ਦੋ ਲੱਖ ਰੁਪਏ ਨੁਕਸਾਨ ਦੱਸ ਰਹੇ ਨੇ ਕਿ ਸਾਡੇ ਡੇਢ ਦੋ ਲੱਖ ਰੁਪਏ ਨੁਕਸਾਨ ਹੋ ਗਿਆ, ਤਾਂ ਉਸ ਨੁਕਸਾਨ ਦੀ ਭਰਪਾਈ ਹੋਏਗੀ ਉਹਨਾਂ ਵੱਲੋਂ?
ਇਹ ਤਾਂ ਮੌਕੇ ਦੇਖਦੇ, ਜੇ ਜੇ ਇਹੋ ਜਿਹੀ ਗੱਲਬਾਤ ਕੋਈ ਸਾਹਮਣੇ ਆਉਂਦੀ ਹੈ ਤਾਂ ਉਹ ਜਿਹੀ ਕਾਰਵਾਈ ਕਰਦੇ।
ਹੂੰ ਕਿਹੜੀ ਕਿਹੜੀ ਧਾਰਾਵਾਂ ਨਾਲ ਮਾਮਲਾ ਦਰਜ ਕਰਿਆ ਜੀ?
ਨਹੀਂ, ਹਾਲੇ ਤਾਂ ਇਹੋ ਜਿਹੀ ਗੱਲ ਨਹੀਂ ਹੋਈ, ਤਫਤੀਸ਼ ਚੱਲ ਰਹੀ ਹੈ ਜੀ।
ਤੁਸੀਂ ਚੱਲ ਰਹੀ, ਪਰ ਰਿਪੋਰਟ ਥੋੜੀ ਲਿਖਤੀ ਆ ਗਈ।
ਹਾਂਜੀ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਰਾਜਕੁਮਾਰ ਏਸਆਈ ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ, ਇਹਨਾਂ ਨੂੰ ਦੱਸਿਆ ਗਿਆ ਕਿ ਮਾਮਲਾ ਸਾਡੇ ਕੋਲ ਆ ਗਿਆ ਹੈ, ਲਿਖਤੀ ਤੌਰ ਤੇ ਸ਼ਿਕਾਇਤ ਆ ਗਈ ਹੈ, ਜੋ ਟੈਕਸੀ ਡਰਾਈਵਰ ਅ, ਦੇ ਮਾਲਕਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਸਾਡੇ ਹੀ ਇੱਕ ਡਰਾਈਵਰ ਸੀ ਜਿਸ ਨੇ ਅੱਗ ਲਗਾਈ ਹੈ। ਪਰ ਇਸ ਦੇ ਵਿੱਚ ਹੁਣ ਕੀ ਸੱਚ ਸਾਹਮਣੇ ਨਿਕਲ ਜਾਂਦਾ, ਆਉਣ ਵਾਲਾ ਸਮਾਂ ਦੱਸੇਗਾ। ਪਰ ਉਸ ਡਰਾਈਵਰ ਨੂੰ ਵੀ ਪੁੱਛਗਿੱਛ ਲਈ ਥਾਣੇ ਸੱਦਣ ਲਈ ਜਿਹੜੀ ਪੁਲਿਸ ਕਹਿ ਰਹੀ ਹੈ ਕਿ ਅਸੀਂ ਸੱਦ ਕੇ ਉਹਨੂੰ ਗੱਲਬਾਤ ਕਰਾਂਗੇ ਉਹਦੇ ਨਾਲ ਕਿ ਹਾਂ ਬਾਕੀ ਉਸਨੇ ਅੱਗ ਲਗਾਈ ਹੈ ਜਾਂ ਕਿਸ ਤਰ੍ਹਾਂ, ਜਾਂ ਸੀਸੀਟੀਵੀ ਕੈਮਰੇ ਵੀ ਖੰਗਾਲਣ ਦੀ ਪੁਲਿਸ ਹਰ ਇੱਕ ਤਰੀਕੇ ਨਾਲ ਕੋਸ਼ਿਸ਼ ਕਰ ਰਹੀ ਹੈ। ਦੇਖਦੇ ਹੁਣ ਇਸ ਮਾਮਲੇ ਦੇ ਕੀ ਸੱਚ ਸਾਹਮਣੇ ਨਿਕਲ ਕੇ ਆਉਂਦਾ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।